ਉਹ ਬਹੁਤ ਮਤਲਬ ਮਾੜੀ ਸਥਿਤੀ ਸੀ ਸਾਡੇ ਉਸ ਟਾਈਮ। ਈਵਨ ਕਿ ਮੇਰੇ ਪਾਪਾ ਕੋਲੋਂ ਬਹੁਤ ਔਖਾ ਹੀ ਗੁਜ਼ਾਰਾ ਹੋ ਰਿਹਾ ਸੀ ਘਰ ਦਾ, ਹਨਾ। ਉਹਨਾਂ ਕੋਲੋਂ ਘਰ ਨਹੀਂ ਬਣਾ ਹੋ ਰਿਹਾ ਸੀ, ਪਰ ਉਹ ਆਏ, ਉਹਨੇ ਸਾਡੀ ਮਦਦ ਕੀਤੀ, ਸਾਨੂੰ ਸਮਝਿਆ। ਇੱਕ ਮਹੀਨੇ ਦੇ ਅੰਦਰ ਹੀ ਉਹਨਾਂ ਨੇ ਸਾਡਾ ਸਭ ਕੁਝ ਕਰਵਾ ਦਿੱਤਾ।
ਹੜ੍ਹਾਂ ਦੇ ਵਿੱਚ ਜੋ ਮਕਾਨ ਸਾਡੇ ਡਿੱਗੇ ਸੀ ਨਾ ਜੀ, ਉਹਦੇ ਕਰਕੇ ਸਾਡਾ ਬੜਾ ਨੁਕਸਾਨ ਹੋ ਗਿਆ ਸੀ ਤੇ ਅਸੀਂ ਜਾ ਕੇ ਸਰਬੱਤ ਭਲੇ ਕੋਲ ਅਸੀਂ ਗਏ ਜੀ ਤੇ ਸਾਡੇ ਉਹਨਾਂ ਨੇ ਬੜਾ ਸਾਡਾ ਸਤਿਕਾਰ ਕੀਤਾ ਤੇ ਸਾਨੂੰ ਮਕਾਨ ਪਾ ਕੇ ਦਿੱਤਾ ਜੀ।
ਇਹ ਇੱਕ ਬਹੁਤ ਗਰੀਬ ਪਰਿਵਾਰ ਸੀ ਜੀ। ਇਹ ਚਾਰ ਧਰਮ ਸਿੰਘ ਦੀਆਂ ਬੇਟੀਆਂ ਨੇ, ਇੱਕ ਬੇਟਾ ਇਹਦੇ ਕੋਲ ਜੀ। ਇਹ ਵਿਚਾਰਾ ਦਿਹਾੜੀ ਨਾਲ ਗੁਜ਼ਾਰਾ ਬਹੁਤ ਔਖਾ ਚੱਲਦਾ ਸੀ, ਕੁਛ ਤਾਂ ਗਰੀਬੀ ਦੀ ਮਾਰ ਹੋਈ ਹੈ। ਤੁਹਾਡੀ ਚੈਰੀਟੇਬਲ ਟਰਸਟ ਨੇ ਇਹਨਾਂ ਦੀ ਮਦਦ ਕੀਤੀ, ਬਹੁਤ ਸੋਹਣਾ ਕਾਰਜ ਕੀਤਾ ਜੀ। ਬਹੁਤ ਛੇਤੀ ਮਤਲਬ ਮਕਾਨ ਬਣਾ ਕੇ ਇਹਨਾਂ ਨੂੰ ਦਿੱਤਾ ਜੀ। ਇਹ ਨਹੀਂ ਗਰੀਬ ਕੋਲ ਵਿਚਾਰੇ ਕੋਲ ਬ- ਮਕਾਨ ਬਣਾਉਣਾ ਬਹੁਤ ਔਖਾ ਸੀ। ਹੁਣ ਇਹਦੇ ਆਪਣੇ ਰਹਿਣਗੇ ਵਿਚਾਰੇ, ਵਧੀਆ ਅਸੀਸਾਂ ਦੇਣਗੇ। ਪਰਮਾਤਮਾ ਚੈਰੀਟੇਬਲ ਨੂੰ ਸਭ ਨੂੰ ਤਰੱਕੀ ਦੇਵੇ। ਤੋਂ ਅਸੀਂ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ, ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ ਜੀ।
ਤੇ ਮੈਂ ਸਰਬੱਤ ਭਲੇ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਐਡਾ ਬੜਾ ਕਾਰਜ ਕੀਤਾ ਜੀ। ਤੇ ਸਾਡੀ ਜਿਹੜੀ ਕਬੀਲਦਾਰੀ ਸੀ ਉਹਦੇ ਕਰਕੇ ਸਾਡਾ ਮਕਾਨ ਨਹੀਂ ਬਣਿਆ ਤੇ ਆਪਣਾ ਹੜ੍ਹਾਂ ਦੇ ਵਿੱਚ ਜੋ ਮਕਾਨ ਸਾਡੇ ਡਿੱਗੇ ਸੀ ਨਾ ਜੀ, ਉਹਦੇ ਕਰਕੇ ਸਾਡਾ ਬੜਾ ਨੁਕਸਾਨ ਹੋ ਗਿਆ ਸੀ ਤੇ ਅਸੀਂ ਜਾ ਕੇ ਸਰਬੱਤ ਭਲੇ ਕੋਲ ਅਸੀਂ ਗਏ ਜੀ ਤੇ ਸਾਡੇ ਉਹਨਾਂ ਨੇ ਬੜਾ ਸਾਡਾ ਸਤਿਕਾਰ ਕੀਤਾ ਤੇ ਸਾਨੂੰ ਮਕਾਨ ਪਾ ਕੇ ਦਿੱਤਾ ਜੀ।
ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹਾਂ, ਉਹਨਾਂ ਨੇ ਸਾਨੂੰ ਘਰ ਬਣਾ ਕੇ ਦਿੱਤਾ। ਅਸੀਂ ਉਹਨਾਂ ਦਾ ਤੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਉਹ ਬਹੁਤ ਮਤਲਬ ਮਾੜੀ ਸਥਿਤੀ ਸੀ ਸਾਡੇ ਉਸ ਟਾਈਮ। ਈਵਨ ਕਿ ਮੇਰੇ ਪਾਪਾ ਕੋਲੋਂ ਬਹੁਤ ਔਖਾ ਹੀ ਗੁਜ਼ਾਰਾ ਹੋ ਰਿਹਾ ਸੀ ਘਰ ਦਾ, ਹਨਾ। ਉਹਨਾਂ ਕੋਲੋਂ ਘਰ ਨਹੀਂ ਬਣਾ ਹੋ ਰਿਹਾ ਸੀ, ਪਰ ਉਹ ਆਏ, ਉਹਨੇ ਸਾਡੀ ਮਦਦ ਕੀਤੀ, ਸਾਨੂੰ ਸਮਝਿਆ। ਹਰ ਉਹਨਾਂ ਨੇ ਸਾਡੀ ਬਹੁਤ ਜਲਦੀ ਤੋਂ ਜਲਦੀ ਹੈਲਪ ਕੀਤੀ, ਈਵਨ ਕਿ ਸਾਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗਣ ਦਿੱਤਾ। ਇੱਕ ਮਹੀਨੇ ਦੇ ਅੰਦਰ ਹੀ ਉਹਨਾਂ ਨੇ ਸਾਡਾ ਸਭ ਕੁਝ ਕਰਵਾ ਦਿੱਤਾ।